ਮੀਟਿੰਗ ਦੇ ਵਿੱਚ ਪਹਿਲਾਂ ਤੋਂ ਹੀ ਸਾਥੀ ਜੀ ਇਹ ਤੈਅ ਕੀਤਾ ਸੀ ਕਿ ਆਉਣ ਵਾਲੇ ਬਜਟ ਸੈਸ਼ਨ ਦੇ ਦੌਰਾਨ ਇੱਕ ਪੰਜਾਬ ਦੇ ਮੁਲਾਜ਼ਮਾਂ ਨੂੰ ਲੈ ਕੇ ਇੱਕ ਰੈਲੀ ਕੀਤੀ ਗਈ ਹੈ, ਪਰ ਸਾਡੇ ਨਾਲ ਹੀ ਕਨਵੀਨਰਾਂ ਨੂੰ ਸਰਕਾਰ ਨੇ ਅੱਜ ਬੁਲਾਇਆ। ਹੁਣ ਉਹਦੇ ਚੋਂ ਕੀ ਨਿਕਲਦਾ ਹੈ, ਇਹ ਤਾਂ ਮੰਗ ਕੀਤੀ ਜਾ ਰਹੀ ਸੀ ਕਿ ਪੁਰਾਣੀ ਪੈਨਸ਼ਨ ਸਕੀਮ ਹੈ ਜਿਹੜੀ ਉਹ ਬਹਾਲ ਕੀਤੀ ਜਾਵੇ, ਕੱਚੇ ਕਾਮੇ ਜਿਹੜੇ ਆ ਉਹ ਪੱਕੇ ਕੀਤੇ ਜਾਣ, ਪੈਨਸ਼ਨਰਾਂ ਦੇ ਉੱਤੇ 2.59 ਦਾ ਜਿਹੜਾ ਗੁਣਾਂਕ ਆ ਉਹ ਲਾਗੂ ਕੀਤਾ ਜਾਵੇ, ਪੰਜਾਬ ਦੇ ਜਿਹੜੇ ਨਵ ਨਿਯੁਕਤ ਬੱਚੇ ਆ, ਨਵ ਨਿਯੁਕਤ ਮੁਲਾਜ਼ਮ ਨੇ, ਉਹਨਾਂ ਨੂੰ ਪੰਜਾਬ ਸਕੇਲ ਦੇ ਦਾਇਰੇ ਦੇ ਵਿੱਚ ਲੈ ਕੇ ਆਂਦਾ ਜਾਵੇ। ਇਸੇ ਤਰ੍ਹਾਂ ਡੀਏ ਦੀਆਂ ਕਿਸ਼ਤਾਂ ਦੀ ਗੱਲ ਹੋ ਗਈ, ਪੇ ਕਮਿਸ਼ਨ ਸੋਧ ਕੇ ਲਾਗੂ ਕਰਨ ਦੀ ਗੱਲ ਹੋ ਗਈ, 200 ਰੁਪਿਆ ਜਜ਼ੀਆ ਟੈਕਸ ਦੀ ਗੱਲ ਹੋ ਗਈ। ਅਨੇਕਾਂ ਹੋਰ ਮੰਗਾਂ ਨੇ ਜਿਨ੍ਹਾਂ ਦੇ ਉੱਤੇ ਪੰਜਾਬ ਦਾ ਜਿਹੜਾ ਸਾਂਝਾ ਫਰੰਟ
ਜੀ, ਅੱਜ ਇੱਕ ਵਾਰੀ ਬਜਟ ਸੈਸ਼ਨ ਰਿਹਾ, ਤੁਹਾਡੇ ਕੀ ਵਿਚਾਰ, ਕਿਉਂ ਲੱਖਾਂ ਮੁਲਾਜ਼ਮ ਇਕੱਠੇ ਹੋਏ ਅੱਜ, ਕਿਵੇਂ, ਕੀ ਕਾਰਨ ਆ?
ਕਾਰਨ ਤਾਂ ਇਹ ਹੈ ਕਿ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਫਰੰਟ ਦੇ ਵੱਲੋਂ ਲਗਾਤਾਰ ਪੰਜਾਬ ਸਰਕਾਰ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਮੰਗ ਕੀਤੀ ਜਾ ਰਹੀ ਸੀ ਕਿ ਪੁਰਾਣੀ ਪੈਨਸ਼ਨ ਸਕੀਮ ਹੈ ਜਿਹੜੀ ਉਹ ਬਹਾਲ ਕੀਤੀ ਜਾਵੇ, ਕੱਚੇ ਕਾਮੇ ਜਿਹੜੇ ਆ ਉਹ ਪੱਕੇ ਕੀਤੇ ਜਾਣ, ਪੈਨਸ਼ਨਰਾਂ ਦੇ ਉੱਤੇ 2.59 ਦਾ ਜਿਹੜਾ ਗੁਣਾਂਕ ਆ ਉਹ ਲਾਗੂ ਕੀਤਾ ਜਾਵੇ, ਪੰਜਾਬ ਦੇ ਜਿਹੜੇ ਨਵ ਨਿਯੁਕਤ ਬੱਚੇ ਆ, ਨਵ ਨਿਯੁਕਤ ਮੁਲਾਜ਼ਮ ਨੇ, ਉਹਨਾਂ ਨੂੰ ਪੰਜਾਬ ਸਕੇਲ ਦੇ ਦਾਇਰੇ ਦੇ ਵਿੱਚ ਲੈ ਕੇ ਆਂਦਾ ਜਾਵੇ। ਇਸੇ ਤਰ੍ਹਾਂ ਡੀਏ ਦੀਆਂ ਕਿਸ਼ਤਾਂ ਦੀ ਗੱਲ ਹੋ ਗਈ, ਪੇ ਕਮਿਸ਼ਨ ਸੋਧ ਕੇ ਲਾਗੂ ਕਰਨ ਦੀ ਗੱਲ ਹੋ ਗਈ, 200 ਰੁਪਿਆ ਜਜ਼ੀਆ ਟੈਕਸ ਦੀ ਗੱਲ ਹੋ ਗਈ। ਅਨੇਕਾਂ ਹੋਰ ਮੰਗਾਂ ਨੇ ਜਿਨ੍ਹਾਂ ਦੇ ਉੱਤੇ ਪੰਜਾਬ ਦਾ ਜਿਹੜਾ ਸਾਂਝਾ ਫਰੰਟ ਆ ਲਗਾਤਾਰ ਸੰਘਰਸ਼ ਕਰ ਰਿਹਾ। ਅੱਜ ਪੰਜਾਬ ਦਾ ਜਿਹੜਾ ਸਾਂਝਾ ਫਰੰਟ ਆ ਉਹਨੇ ਲੁਧਿਆਣਾ ਮੀਟਿੰਗ ਦੇ ਵਿੱਚ ਪਹਿਲਾਂ ਤੋਂ ਹੀ ਸਾਥੀ ਜੀ ਇਹ ਤੈਅ ਕੀਤਾ ਸੀ ਕਿ ਆਉਣ ਵਾਲੇ ਬਜਟ ਸੈਸ਼ਨ ਦੇ ਦੌਰਾਨ ਇੱਕ ਪੰਜਾਬ ਦੇ ਮੁਲਾਜ਼ਮਾਂ ਨੂੰ ਲੈ ਕੇ ਇੱਕ ਰੈਲੀ ਕੀਤੀ ਜਾਊਗੀ, ਕਿਉਂਕਿ ਪੰਜਾਬ ਦੀ ਜਿਹੜੀ ਸਰਕਾਰ ਆ ਉਹ ਲਗਾਤਾਰ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਮਸਲਿਆਂ ਦੇ ਉੱਤੇ ਲਗਾਤਾਰ ਚੁੱਪ ਆ। ਉਹ ਪੰਜਾਬ ਦੀ ਸਰਕਾਰ ਜਿਹੜੀ ਆ ਮੁਲਾਜ਼ਮਾਂ ਨੂੰ ਕੁਝ ਦੇ ਕੇ ਰਾਜੀ ਨਹੀਂ। ਅਸਲ 'ਚ ਇਹੀ ਸਰਕਾਰ ਨਹੀਂ ਕੁਝ ਦੇ ਕੇ ਰਾਜੀ, ਇਹ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਦਾ ਵੀ ਪੰਜਾਬ ਦੇ ਮੁਲਾਜ਼ਮਾਂ ਦੇ ਪ੍ਰਤੀ ਇਹੀ ਖਾਕਾ ਰਿਹਾ ਸੀ ਵੀ ਉਹਨਾਂ ਨੇ ਕੁਝ ਦੇਣਾ ਨਹੀਂ। ਜਾਣੀ ਜੇ ਮਨਪ੍ਰੀਤ ਗੱਲ ਕਰਦਾ ਸੀ, ਉਹ ਵੀ ਇਹੀ ਗੱਲ ਕਰਦਾ ਸੀ ਵੀ ਮੁਲਾਜ਼ਮ ਤਾਂ ਸਾਰਾ ਖਜ਼ਾਨੇ ਦੇ ਉੱਤੇ ਬੋਝ ਆ ਜਾਂ ਇਹਨਾਂ ਦਾ ਤਾਂ ਕੁਝ ਦੇਣਾ ਨਹੀਂ, ਜਾਂ ਉਹ ਕਹਿੰਦਾ ਸੀ ਇਹ ਤਾਂ 1% ਹੈ। ਪਰ ਤੁਸੀਂ ਅੱਜ ਦੇਖੋ ਵੀ ਮਨਪ੍ਰੀਤ ਬਾਦਲ 1% ਨੇ ਕਿੱਥੇ ਲਿਜਾ ਕੇ ਧੱਕਤਾ। ਤੇ ਅੱਜ ਦੇ ਜਿਹੜੇ ਹਾਕਮ ਆ ਉਹ ਵੀ ਪੰਜਾਬ ਦੇ ਮੁਲਾਜ਼ਮਾਂ ਨੂੰ ਜਾਣੀ 1% ਹੀ ਸਮਝਦੇ ਆ, ਤਾਂ ਹੀ ਕਰਕੇ ਉਹ ਬੋਲ ਨਹੀਂ ਰਹੇ। ਜੇ ਉਹ ਬੋਲਦੇ ਨਹੀਂ ਤਾਂ ਫਿਰ ਜੇ ਮਨਪ੍ਰੀਤ ਬਾਦਲ ਨੂੰ ਡੂੰਘੀ ਖਾਈ 'ਚ ਸਿੱਟਿਆ ਜਾ ਸਕਦਾ ਤੇ ਪੰਜਾਬ ਦੇ ਮੁਲਾਜ਼ਮ ਫਿਰ ਆਹ ਜਿਹੜੇ ਹਾਕਮ ਆ ਇਹਨਾਂ ਨੂੰ ਥੋੜੀ ਬਖਸ਼ਣਗੇ, ਇਹਨਾਂ ਨੂੰ ਵੀ ਸਿੱਟ ਦੇਣਗੇ। ਸੋ ਇਸ ਕਰਕੇ ਉਸ ਤਿਆਰੀ ਵਜੋਂ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਮੁਲਾਜ਼ਮਾਂ ਦੇ ਘਰਾਂ ਦੇ ਅੱਗੇ ਜਿਹੜੀਆਂ ਇੱਥੋਂ ਸਾਡੇ ਲੀਡਰਾਂ ਦੀਆਂ ਹੇੜਾਂ ਜਾਣਗੀਆਂ ਪਿੰਡਾਂ 'ਚ, ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣ ਵਾਸਤੇ, ਲੋਕਾਂ ਨੂੰ ਤਿਆਰ ਕਰਨ ਵਾਸਤੇ ਅੱਜ ਦੀ ਇਹ ਮਹਾ ਰੈਲੀ ਕੀਤੀ ਗਈ ਆ। ਪਰ ਸਾਡੇ ਨਾਲ ਹੀ ਕਨਵੀਨਰਾਂ ਨੂੰ ਸਰਕਾਰ ਨੇ ਅੱਜ ਬੁਲਾਇਆ।
ਹੁਣ ਉਹਦੇ ਚੋਂ ਕੀ ਨਿਕਲਦਾ ਹੈ, ਇਹ ਤਾਂ ਆ ਕੇ ਕਨਵੀਨਰ ਹੀ ਦੱਸ ਸਕਦੇ ਆ, ਪਰ ਅੱਜ ਦੀ ਘੜੀ ਮੁਲਾਜ਼ਮ ਜਿਹੜੇ ਆ ਉਹ ਸਰਕਾਰ ਦੇ ਨੁਮਾਇੰਦਿਆਂ ਨੂੰ ਪਿੰਡਾਂ 'ਚ ਆਉਣ ਵੇਲੇ ਘੇਰਨ ਵਾਸਤੇ ਬਿਲਕੁਲ ਤਿਆਰ ਹੈ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।